ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਇੱਕ ਦਿਨ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਸਹੁਰਾ ਸਾਹਿਬ ਬਾਬਾ ਮੂਲ ਚੰਦ ਜੀ ਨਵਾਬ ਖਾਂ ਦੇ ਕੋਲ ਪਹੁੰਚੇ ਤੇ ਕਹਿਣ ਲੱਗੇ ਕਿ ਨਵਾਬ ਜੀ, ਤੁਹਾਡੇ ਕੋਲ ਨਾਨਕ ਦਾ ਜਿਹੜਾ ਸੱਤ ਸੌ ਸੱਠ ਬਕਾਇਆ ਹੈ, ਉਹ ਤੁਸੀਂ ਨਾਨਕ ਨੂੰ ਦੇਣ ਦੀ ਬਜਾਏ ਮੇਰੀ ਧੀ ਸੁਲੱਖਣੀ ਨੂੰ ਦੇ ਦਿਓ। ਪਰ ਨਵਾਬ ਖਾਂ ਅੱਗੋਂ ਬਾਬਾ ਮੂਲ ਚੰਦ ਜੀ ਨੂੰ ਕਹਿਣ ਲੱਗੇ ਕਿ ਮੂਲ ਚੰਦ ਜੀ, ਨਾਨਕ ਨੇ ਮੈਨੂੰ ਆਖਿਆ ਹੈ ਕਿ ਮੇਰਾ ਜਿੰਨਾ ਪੈਸਾ ਤੁਹਾਡੇ ਕੋਲ ਬਕਾਇਆ ਹੈ ਉਹ ਮੈਨੂੰ ਨਹੀਂ ਚਾਹੀਦਾ, ਬਲਕਿ ਤੁਸੀਂ ਇਹਨਾਂ ਪੈਸਿਆਂ ਦਾ ਕਿਸੇ ਭੁੱਖੇ ਸਾਧੂਆਂ ਨੂੰ ਭੋਜਨ ਛਕਾ ਦਿਓ। ਇਸ ਲਈ ਇਹ ਪੈਸੇ ਮੈਂ ਤੁਹਾਨੂੰ ਕਿਵੇਂ ਦੇ ਸਕਦਾ ਹਾਂ? ਬਾਬਾ ਮੂਲ ਚੰਦ ਜੀ ਨਵਾਬ ਖਾਂ ਨੂੰ ਕਹਿਣ ਲੱਗੇ ਕਿ ਨਵਾਬ ਜੀ, ਨਾਨਕ ਤਾਂ ਝੱਲਾ ਹੋ ਚੁੱਕਿਆ ਹੈ, ਉਹਨਾਂ ਨੂੰ ਘਰ ਦਾ ਕੋਈ ਮੋਹ ਨਹੀਂ ਰਿਹਾ ਤੇ ਇਸ ਵੇਲੇ ਉਹ ਫਕੀਰੀ ਧਾਰਨ ਕਰਕੇ ਜੰਗਲਾਂ ਵਿੱਚ ਆਪਣਾ ਡੇਰਾ ਲਗਾ ਕੇ ਬੈਠਾ ਹੈ। ਮੈਨੂੰ ਏਦਾਂ ਲੱਗਦਾ ਹੈ ਕਿ ਜਿਵੇਂ ਕੋਈ ਨਾਨਕ ਨੂੰ ਭੂਤ ਪ੍ਰੇਤ ਚਿਮੜ ਗਿਆ ਹੋਵੇ ਤੇ ਸਾਨੂੰ ਇਹਨਾਂ ਨੂੰ ਕਿਸੇ ਸਿਆਣੇ ਕੋਲ ਵੀ ਦਿਖਾ ਲੈਣਾ ਚਾਹੀਦਾ ਹੈ। ਨਵਾਬ ਖਾਂ ਮੂਲ ਚੰਦ ਜੀ ਦੀਆਂ ਗੱਲਾਂ ਸੁਣ ਕੇ ਚਿੰਤਾ ਵਿੱਚ ਪੈ ਗਿਆ ਤੇ ਕਹਿਣ ਲੱਗਾ, ਜੇਕਰ ਤੁਹਾਨੂੰ ਲੱਗਦਾ ਹੈ ਕਿ ਨਾਨਕ ਜੀ ਦੇ ਉੱਪਰ ਭੂਤਾਂ ਦਾ ਵਾਸਾ ਹੋ ਗਿਆ ਹੈ ਤਾਂ ਇੱਕ ਵਾਰੀ ਅਸੀਂ ਕਿਸੇ ਮੁੱਲੇ ਕੋਲ ਉਹਨਾਂ ਨੂੰ ਝਾੜਾ ਫਿਰਵਾ ਕੇ ਦੇਖ ਲੈਂਦੇ ਹਾਂ। ਜੇਕਰ ਕਿਸੇ ਵੀ ਤਰ੍ਹਾਂ ਦਾ ਭੂਤ ਉਹਨਾਂ ਨੂੰ ਚਿਮੜਿਆ ਹੋਵੇਗਾ ਤਾਂ ਆਪੇ ਪਤਾ ਲੱਗ ਜਾਏਗਾ। ਨਵਾਬ ਖਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਚੋਂ ਭੂਤਾਂ ਨੂੰ ਬਾਹਰ ਕੱਢਣ ਦੇ ਲਈ ਇੱਕ ਮੁੱਲੇ ਨੂੰ ਆਪਣੇ ਕੋਲ ਬੁਲਾ ਲਿਆ ਤੇ ਗੁਰੂ ਜੀ ਦੇ ਬਾਰੇ ਮੁੱਲੇ ਨੂੰ ਸਾਰੀ ਗੱਲ ਦੱਸੀ। ਗੁਰੂ ਜੀ ਦੇ ਬਾਰੇ ਦੱਸਣ ਤੋਂ ਬਾਅਦ ਨਵਾਬ ਖਾਂ ਨੇ ਮੁੱਲੇ ਨੂੰ ਕਿਹਾ ਕਿ ਨਾਨਕ ਜੀ ਇਸ ਵੇਲੇ ਜੰਗਲ ਦੇ ਵਿੱਚ ਬੈਠੇ ਹੋਏ ਹਨ, ਤੁਸੀਂ ਇੱਕ ਵਾਰੀ ਜੰਗਲ ਦੇ ਵਿੱਚ ਜਾਓ ਤੇ ਉਹਨਾਂ ਦਾ ਝਾੜਾ ਕਰਕੇ ਉਹਨਾਂ ਦੇ ਬਾਰੇ ਪਤਾ ਕਰੋ। ਤਾਂ ਮੁੱਲੇ ਨੇ ਇੱਕ ਕਾਗਜ਼ ਉੱਪਰ ਆਪਣੇ ਮੰਤਰਾਂ ਨੂੰ ਲਿਖ ਲਿਆ ਤੇ ਆਪਣੇ ਸਾਰੇ ਜੰਤਰਾਂ ਮੰਤਰਾਂ ਨੂੰ ਲੈ ਕੇ ਜੰਗਲ ਦੇ ਵਿੱਚ ਪਹੁੰਚ ਗਿਆ, ਜਿੱਥੇ ਗੁਰੂ ਨਾਨਕ ਦੇਵ ਜੀ ਬਿਰਾਜਮਾਨ ਸਨ। ਸਾਰੇ ਹੀ ਨਗਰ ਦੇ ਵਿੱਚ ਰੌਲਾ ਪੈ ਗਿਆ ਕਿ ਮੁੱਲਾ ਨਾਨਕ ਜੀ ਦੇ ਭੂਤ ਕੱਢਣ ਵਾਸਤੇ ਜੰਗਲ ਵਿੱਚ ਗਿਆ ਹੈ ਤੇ ਇਸ ਨਜ਼ਾਰੇ ਨੂੰ ਦੇਖਣ ਲਈ ਸਾਰੇ ਨਗਰ ਦੇ ਲੋਕ ਜੰਗਲ ਵੱਲ ਨੂੰ ਚੱਲ ਪਏ। ਗੁਰੂ ਨਾਨਕ ਦੇਵ ਜੀ ਉਸ ਵੇਲੇ ਪਰਮਾਤਮਾ ਦੀ ਭਗਤੀ ਵਿੱਚ ਲੀਨ ਸਨ। ਮੁੱਲਾ ਗੁਰੂ ਜੀ ਦੇ ਕੋਲ ਬੈਠਦਾ ਹੈ ਤੇ ਆਪਣੇ ਪੁੱਠੇ ਸਿੱਧੇ ਮੰਤਰ ਪੜ੍ਹਨੇ ਸ਼ੁਰੂ ਕਰ ਦਿੰਦਾ ਹੈ। ਮੁੱਲੇ ਨੇ ਆਪਣੀ ਬਣਾਈ ਹੋਈ ਸਮੱਗਰੀ ਨੂੰ ਅੱਗ ਲਾ ਦਿੱਤੀ ਤੇ ਜਦੋਂ ਉਸ ਸਮੱਗਰੀ ਵਿੱਚੋਂ ਧੂੰਆਂ ਨਿਕਲਣਾ ਸ਼ੁਰੂ ਹੋਇਆ ਤਾਂ ਮੁੱਲੇ ਨੇ ਉਹ ਸਮੱਗਰੀ ਗੁਰੂ ਜੀ ਦੇ ਚਿਹਰੇ ਕੋਲ ਕਰ ਦਿੱਤੀ ਤਾਂ ਕਿ ਇਸ ਕੌੜੇ ਧੂੰਆਂ ਨੂੰ ਸੁੰਘਣ ਤੋਂ ਬਾਅਦ ਗੁਰੂ ਜੀ ਦੀ ਭਗਤੀ ਭੰਗ ਹੋ ਜਾਵੇ। ਪਰ ਮੁੱਲੇ ਦੇ ਉਸ ਕੌੜੇ ਧੂੰਆਂ ਦਾ ਗੁਰੂ ਜੀ ਦੇ ਉੱਪਰ ਕੋਈ ਵੀ ਅਸਰ ਨਾ ਹੋਇਆ ਤੇ ਗੁਰੂ ਜੀ ਲਗਾਤਾਰ ਪਰਮਾਤਮਾ ਦਾ ਸਿਮਰਨ ਕਰਦੇ ਰਹੇ। ਮੁੱਲੇ ਨੇ ਗੁਰੂ ਜੀ ਦੀ ਭਗਤੀ ਨੂੰ ਭੰਗ ਕਰਨ ਲਈ ਕਈ ਸਾਰੇ ਯਤਨ ਕੀਤੇ, ਪਰ ਉਸ ਦਾ ਕੋਈ ਵੀ ਯਤਨ ਕੰਮ ਨਹੀਂ ਆਇਆ। ਤਾਂ ਅਖੀਰ ਵਿੱਚ ਜਾਣੀ ਜਾਣ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਆਪਣੀ ਭਗਤੀ ਵਿੱਚੋਂ ਬਾਹਰ ਆਏ, ਕਿਉਂਕਿ ਗੁਰੂ ਜੀ ਨੂੰ ਪਤਾ ਲੱਗ ਚੁੱਕਿਆ ਸੀ ਕਿ ਇਸ ਮੁੱਲੇ ਦੀ ਬੁੱਧੀ ਭ੍ਰਸ਼ਟ ਹੋ ਚੁੱਕੀ ਹੈ ਤੇ ਇਹਨੂੰ ਵਚਨ ਦੇਣ ਦੀ ਲੋੜ ਹੈ। ਤਦ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੀਆਂ ਅੱਖਾਂ ਖੋਲ੍ਹੀਆਂ ਤੇ ਇੱਕ ਸ਼ਬਦ ਦਾ ਉਚਾਰਨ ਕੀਤਾ। ਮਾਰੂ ਮਹਿਲਾ ਪਹਿਲਾ, ਕੋਈ ਆਖੇ ਭੂਤਨਾ, ਕੋਈ ਕਹੇ ਬੇਤਾਲਾ, ਕੋਈ ਆਖੇ ਆਦਮੀ, ਨਾਨਕ ਵਿਚਾਰਾ, ਭਇਆ ਦੀਵਾਨਾ ਸਾਹ ਕਾ, ਨਾਨਕ ਬੌਰਾਨਾ, ਹਉ ਹਰੀ ਬਿਨ ਅਵਰ ਨਾ ਜਾਣਾ। ਇਸ ਦਾ ਭਾਵ ਕਈ ਕਹਿੰਦੇ ਹਨ ਕਿ ਗੁਰੂ ਨਾਨਕ ਦੇਵ ਜੀ ਇੱਕ ਭੂਤ ਹੈ ਤੇ ਕਈ ਉਸ ਨੂੰ ਆਦਮੀ ਆਖਦੇ ਹਨ ਤੇ ਕਈ ਆਖਦੇ ਹਨ ਕਿ ਉਹ ਇੱਕ ਪ੍ਰੇਤ ਹੈ, ਪਰ ਨਾਨਕ ਤਾਂ ਆਪਣੇ ਸੁਆਮੀ ਦੇ ਵਿੱਚ ਦੀਵਾਨਾ ਹੈ ਤੇ ਵਾਹਿਗੁਰੂ ਤੋਂ ਬਗੈਰ ਹੋਰ ਮੈਂ ਕਿਸੇ ਨੂੰ ਵੀ ਨਹੀਂ ਜਾਣਦਾ। ਗੁਰੂ ਮਹਾਰਾਜ ਨੇ ਮੁੱਲੇ ਨੂੰ ਕਿਹਾ, ਹੇ ਮੁਲਾਣੇ, ਮੇਰੀਆਂ ਗੱਲਾਂ ਨੂੰ ਕੰਨ ਖੋਲ੍ਹ ਕੇ ਸੁਣ ਕਿ ਮਨੁੱਖ ਉਹੀ ਪਰਮਾਤਮਾ ਦਾ ਦੀਵਾਨਾ ਹੁੰਦਾ ਹੈ ਜਿਸ ਦੇ ਦਿਲ ਵਿੱਚ ਸਿਰਫ ਪਰਮਾਤਮਾ ਹੀ ਵਸਦਾ ਹੈ ਤੇ ਪਰਮਾਤਮਾ ਤੋਂ ਇਲਾਵਾ ਹੋਰ ਕੋਈ ਨਹੀਂ ਵਸਦਾ। ਸੰਸਾਰ ਦੀਆਂ ਸਾਰੀਆਂ ਖਬਰਾਂ ਤੋਂ ਅਣਜਾਣ ਤੇ ਪਰਮਾਤਮਾ ਦੇ ਰੰਗ ਵਿੱਚ ਰਚਿਆ ਰਹੇ। ਜਿਹੜਾ ਮਨੁੱਖ ਪਰਮਾਤਮਾ ਦੇ ਅੰਮ੍ਰਿਤ ਵਰਗੇ ਨਾਮ ਨੂੰ ਛੱਡ ਕੇ ਭੂਤਾਂ ਪ੍ਰੇਤਾਂ ਦੇ ਚੱਕਰਾਂ ਵਿੱਚ ਪਿਆ ਫਿਰਦਾ ਹੈ, ਉਹ ਮੰਦ ਬੁੱਧੀ ਵਾਲਾ ਮਨੁੱਖ ਕਦੇ ਵੀ ਖੁਸ਼ ਨਹੀਂ ਹੋ ਸਕਦਾ।
ਗੁਰੂ ਜੀ ਦੇ ਮੂੰਹੋਂ ਇਸ ਤਰ੍ਹਾਂ ਦੇ ਬਚਨ ਸੁਣ ਕੇ ਕੋਲ ਖੜ੍ਹੇ ਲੋਕਾਂ ਨੇ ਮੂੰਹ ਵਿੱਚ ਉਂਗਲਾਂ ਲੈ ਲਈਆਂ ਤੇ ਕਹਿਣ ਲੱਗੇ ਕਿ ਸੱਚ ਵਿੱਚ ਹੀ ਇਹਨਾਂ ਦੀ ਪ੍ਰੀਤ ਨਿਰੰਕਾਰ ਦੇ ਨਾਲ ਜੁੜੀ ਹੈ। ਮੁੱਲੇ ਨੇ ਵੀ ਗੁਰੂ ਜੀ ਦੇ ਸਾਹਮਣੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਮੇਰੀ ਗਲਤੀ ਨੂੰ ਬਖਸ਼ ਦਿਓ, ਮੇਰੇ ਕੋਲੋਂ ਜਾਣੇ ਅਣਜਾਣੇ ਵਿੱਚ ਬਹੁਤ ਵੱਡੀ ਭੁੱਲ ਹੋ ਗਈ ਹੈ। ਲੋਕਾਂ ਦਾ ਤਾਂ ਇਹ ਹਾਲ ਹੈ ਕਿ ਜਿਵੇਂ ਸਹੀ ਦਿਸ਼ਾ ਆਪ ਨੂੰ ਨਾ ਪਤਾ ਹੋਵੇ, ਪਰ ਦੋਸ਼ ਸੂਰਜ ਨੂੰ ਦਿੰਦੇ ਹਨ। ਮੈਨੂੰ ਤੁਹਾਡੇ ਨਾਲ ਮਿਲ ਕੇ ਮੇਰੇ ਦਿਲ ਨੂੰ ਬਹੁਤ ਖੁਸ਼ੀ ਹੋਈ ਤੇ ਮੇਰੇ ਵੀ ਮਨ ਦਾ ਹਨੇਰਾ ਦੂਰ ਹੋ ਗਿਆ ਹੈ। ਇਹ ਗੱਲ ਕਹਿ ਕੇ ਮੁੱਲੇ ਨੇ ਗੁਰੂ ਜੀ ਕੋਲੋਂ ਆਗਿਆ ਲਈ ਤੇ ਨਵਾਬ ਖਾਂ ਕੋਲ ਚਲਿਆ ਗਿਆ ਤੇ ਜਾ ਕੇ ਨਵਾਬ ਨੂੰ ਕਹਿਣ ਲੱਗਾ ਕਿ ਨਾਨਕ ਪੀਰਾਂ ਦੇ ਪੀਰ ਹਨ ਤੇ ਬੜੇ ਹੀ ਧੀਰਜਵਾਨ ਹਨ। ਉਹਨਾਂ ਦੀ ਬੁੱਧੀ ਬੜੀ ਹੀ ਵਿਸ਼ਾਲ ਹੈ। ਮੂਰਖ ਲੋਕ ਉਹਨਾਂ ਦਾ ਭੇਤ ਨਹੀਂ ਜਾਣਦੇ ਤੇ ਉਹਨਾਂ ਵਿੱਚ ਦੋਸ਼ ਕੱਢਦੇ ਹਨ। ਉਹਨਾਂ ਨੂੰ ਇਹ ਨਹੀਂ ਪਤਾ ਕਿ ਦੋਸ਼ ਉਹਨਾਂ ਦੀਆਂ ਅੱਖਾਂ ਵਿੱਚ ਹੈ, ਨਾ ਕਿ ਚੰਦਰਮਾ ਦੇ ਵਿੱਚ। ਮੁਲਾਣੇ ਦੇ ਮੂੰਹੋਂ ਗੁਰੂ ਜੀ ਦੀ ਸਿਫਤ ਸੁਣ ਕੇ ਨਵਾਬ ਖਾਂ ਵੀ ਹੈਰਾਨ ਹੋ ਗਿਆ ਤੇ ਸੋਚਣ ਲੱਗਾ ਕਿ ਮੈਂ ਇਹਨਾਂ ਪੈਸਿਆਂ ਦਾ ਕੀ ਕਰਾਂ ਜਿਹੜਾ ਮੇਰੇ ਕੋਲ ਨਾਨਕ ਦਾ ਬਕਾਇਆ ਬਚਿਆ ਹੋਇਆ ਹੈ। ਚੰਗੀ ਤਰ੍ਹਾਂ ਸੋਚਣ ਸਮਝਣ ਤੋਂ ਬਾਅਦ ਵੀ ਜਦੋਂ ਨਵਾਬ ਖਾਂ ਨੂੰ ਕੁਝ ਸਮਝ ਨਹੀਂ ਆਇਆ ਤਾਂ ਉਸਨੇ ਆਪਣੇ ਬੰਦਿਆਂ ਨੂੰ ਆਖਿਆ, ਜਾਓ ਨਾਨਕ ਜੀ ਨੂੰ ਸਾਡੇ ਕੋਲ ਬੁਲਾ ਕੇ ਲਿਆਓ। ਤਾਂ ਨਵਾਬ ਖਾਂ ਦੇ ਬੰਦਿਆਂ ਨੇ ਜਦੋਂ ਗੁਰੂ ਜੀ ਨੂੰ ਜਾ ਕੇ ਕਿਹਾ, ਨਵਾਬ ਸਾਹਿਬ ਤੁਹਾਨੂੰ ਬੁਲਾ ਰਹੇ ਹਨ, ਤਾਂ ਗੁਰੂ ਜੀ ਨੇ ਜਾਣ ਤੋਂ ਨਾਂਹ ਕਰ ਦਿੱਤੀ। ਜਦੋਂ ਇਸ ਗੱਲ ਦਾ ਪਤਾ ਨਵਾਬ ਨੂੰ ਲੱਗਾ ਤਾਂ ਉਹ ਕ੍ਰੋਧ ਵਿੱਚ ਆ ਗਿਆ ਤੇ ਕਹਿਣ ਲੱਗਾ, ਜੇਕਰ ਨਾਨਕ ਪਿਆਰ ਨਾਲ ਨਹੀਂ ਆਉਂਦਾ ਤਾਂ ਉਹਨਾਂ ਨੂੰ ਜ਼ਬਰਦਸਤੀ ਮੇਰੇ ਕੋਲ ਲੈ ਕੇ ਆਓ। ਤਦ ਨਵਾਬ ਦੇ ਬੰਦੇ ਗੁਰੂ ਜੀ ਕੋਲ ਦੁਬਾਰਾ ਤੋਂ ਗਏ ਤੇ ਕਹਿਣ ਲੱਗੇ, ਨਾਨਕ ਜੀ, ਨਵਾਬ ਦਾ ਹੁਕਮ ਹੈ, ਜੇਕਰ ਤੁਸੀਂ ਪਿਆਰ ਨਾਲ ਸਾਡੇ ਨਾਲ ਨਹੀਂ ਚੱਲਦੇ ਤਾਂ ਤੁਹਾਡੇ ਨਾਲ ਸਾਨੂੰ ਮਜਬੂਰੀ ਵਸ ਜ਼ਬਰਦਸਤੀ ਕਰਨੀ ਪਵੇਗੀ। ਗੁਰੂ ਜੀ ਨੇ ਜਦੋਂ ਨਵਾਬ ਦੇ ਬੰਦਿਆਂ ਦੇ ਮੂੰਹੋਂ ਇਹ ਗੱਲ ਸੁਣੀ ਤਾਂ ਉਹ ਮੁਸਕਰਾ ਕੇ ਉਹਨਾਂ ਦੇ ਨਾਲ ਚੱਲ ਪਏ ਤੇ ਨਵਾਬ ਦੇ ਮਹਿਲ ਵਿੱਚ ਪਹੁੰਚ ਕੇ ਨਵਾਬ ਖਾਂ ਦੇ ਸਾਹਮਣੇ ਖਲੋ ਗਏ, ਪਰ ਉਸ ਨੂੰ ਸਲਾਮ ਨਹੀਂ ਕੀਤੀ। ਤਾਂ ਨਵਾਬ ਦਾ ਗੁੱਸਾ ਹੋਰ ਵੱਧ ਗਿਆ ਤੇ ਕਹਿਣ ਲੱਗਾ, ਮੈਂ ਜਦ ਤੁਹਾਨੂੰ ਪਹਿਲਾਂ ਬੁਲਾਇਆ ਸੀ ਤਾਂ ਤੁਸੀਂ ਆਏ ਨਹੀਂ ਸੀ ਤੇ ਤੁਸੀਂ ਮੇਰੇ ਹੁਕਮ ਨੂੰ ਮੋੜ ਕੇ ਚੰਗੀ ਗੱਲ ਨਹੀਂ ਕੀਤੀ। ਨਵਾਬ ਦੀ ਗੱਲ ਸੁਣ ਕੇ ਗੁਰੂ ਜੀ ਨੇ ਉੱਤਰ ਦਿੱਤਾ, ਜਦ ਮੈਂ ਤੁਹਾਡਾ ਨੌਕਰ ਸੀ ਉਦੋਂ ਮੈਂ ਤੁਹਾਡੀ ਗੱਲ ਮੰਨਦਾ ਸੀ, ਪਰ ਹੁਣ ਮੈਂ ਤੁਹਾਡੀ ਨੌਕਰੀ ਛੱਡ ਕੇ ਖੁਦਾ ਦੀ ਨੌਕਰੀ ਕਰਦਾ ਹਾਂ ਤੇ ਸਿਰਫ ਉਸੇ ਦੀ ਹੀ ਗੱਲ ਮੰਨਦਾ ਹਾਂ। ਨਵਾਬ ਖਾਨ ਨੇ ਜਦੋਂ ਗੁਰੂ ਜੀ ਦੇ ਮੂੰਹੋਂ ਇਹ ਗੱਲ ਸੁਣੀ ਤਾਂ ਉਸਨੂੰ ਮਨ ਹੀ ਮਨ ਬਹੁਤ ਗੁੱਸਾ ਆਇਆ, ਪਰ ਉਹ ਕੁਝ ਕਰ ਨਹੀਂ ਸੀ ਸਕਦਾ। ਜਿਸ ਤੋਂ ਬਾਅਦ ਨਵਾਬ ਆਪਣੇ ਮਨ ਵਿੱਚ ਸੋਚਣ ਲੱਗਾ ਕਿ ਕਿਉਂ ਨਾ ਮੈਂ ਇਹਨਾਂ ਨੂੰ ਆਪਣੇ ਮੁਸਲਮਾਨ ਮਤ ਵਿੱਚ ਲੈ ਆਵਾਂ, ਤੇ ਆਪਣੇ ਮਨ ਵਿੱਚ ਗਲਤ ਵਿਚਾਰ ਸੋਚਦਾ ਹੋਇਆ ਗੁਰੂ ਜੀ ਨੂੰ ਕਹਿਣ ਲੱਗਾ ਕਿ ਜੇਕਰ ਤੁਸੀਂ ਕਹਿੰਦੇ ਹੋ ਮੈਂ ਸਾਰਾ ਜੱਗ ਛੱਡ ਕੇ ਸਿਰਫ ਖੁਦਾ ਦੀ ਹੀ ਗੱਲ ਮੰਨਦਾ ਹਾਂ ਤੇ ਹਿੰਦੂ ਮੁਸਲਮਾਨ ਵਿੱਚ ਕੋਈ ਫਰਕ ਨਹੀਂ ਸਮਝਦਾ ਹਾਂ, ਤਾਂ ਤੁਹਾਨੂੰ ਸਾਡੇ ਨਾਲ ਮਸੀਤ ਵਿੱਚ ਚੱਲਣਾ ਪਵੇਗਾ ਤੇ ਨਮਾਜ਼ ਪੜ੍ਹ ਕੇ ਦਿਖਾਉਣੀ ਪਵੇਗੀ। ਗੁਰੂ ਪਿਆਰਿਓ, ਗੁਰੂ ਜੀ ਨਵਾਬ ਖਾਨ ਦੇ ਮੂੰਹੋਂ ਇਹ ਗੱਲ ਸੁਣ ਕੇ ਕਹਿਣ ਲੱਗੇ ਕਿ ਨਵਾਬ ਜੀ, ਵੈਸੇ ਤਾਂ ਖੁਦਾ ਹਰ ਥਾਂ ਤੇ ਮੌਜੂਦ ਹੈ, ਪਰ ਜੇਕਰ ਤੁਸੀਂ ਮੈਨੂੰ ਮਸੀਤ ਵਿੱਚ ਹੀ ਲੈ ਕੇ ਜਾਣਾ ਚਾਹੁੰਦੇ ਹੋ ਤਾਂ ਮੈਂ ਤੁਹਾਡੇ ਨਾਲ ਤਿਆਰ ਹਾਂ। ਜਦੋਂ ਇਸ ਗੱਲ ਦਾ ਪਤਾ ਨਗਰ ਦੇ ਵਿੱਚ ਲੱਗਾ ਤਾਂ ਸਾਰੇ ਨਗਰ ਵਿੱਚ ਰੌਲਾ ਪੈ ਗਿਆ ਕਿ ਨਾਨਕ ਜੀ ਮੁਸਲਮਾਨ ਬਣ ਚੱਲੇ ਹਨ। ਤਾਂ ਨਗਰ ਦੇ ਸਾਰੇ ਹਿੰਦੂ ਚਿੰਤਾ ਵਿੱਚ ਪੈ ਗਏ ਕਿ ਨਾਨਕ ਜੀ ਤਾਂ ਮੁਸਲਮਾਨ ਬਣ ਚੱਲੇ ਹਨ। ਗੁਰੂ ਜੀ ਨੂੰ ਮੁਸਲਮਾਨ ਬਣਦਾ ਦੇਖਣ ਲਈ ਮਸੀਤ ਦੇ ਆਲੇ ਦੁਆਲੇ ਬਹੁਤ ਭੀੜ ਇਕੱਠੀ ਹੋ ਗਈ। ਨਵਾਬ ਤੇ ਇੱਕ ਕਾਜੀ ਗੁਰੂ ਜੀ ਨੂੰ ਮਸੀਤ ਵਿੱਚ ਲੈ ਕੇ ਆਏ ਤੇ ਕਹਿਣ ਲੱਗੇ, ਹੁਣ ਤੁਹਾਨੂੰ ਸਾਡੇ ਨਾਲ ਨਮਾਜ਼ ਪੜ੍ਹਨੀ ਪਵੇਗੀ। ਜਿਸ ਤੋਂ ਬਾਅਦ ਕਾਜੀ ਅਤੇ ਨਵਾਬ ਨੇ ਆਪਣੇ ਵਾਸਤੇ ਜਲ ਮੰਗਵਾਇਆ ਤੇ ਆਪਣੇ ਹੱਥ ਪੈਰ ਧੋ ਕੇ ਪੱਛਮ ਵੱਲ ਨੂੰ ਮੂੰਹ ਕਰਕੇ ਖੜੇ ਹੋ ਗਏ ਤੇ ਉਹਨਾਂ ਨੇ ਨਮਾਜ਼ ਪੜ੍ਹਨੀ ਸ਼ੁਰੂ ਕਰ ਦਿੱਤੀ। ਜਦੋਂ ਨਮਾਜ਼ ਖਤਮ ਹੋਈ ਤਾਂ ਕਾਜੀ ਗੁਰੂ ਜੀ ਨੂੰ ਕਹਿਣ ਲੱਗਾ, ਅਸੀਂ ਨਮਾਜ਼ ਪੜ੍ਹਦੇ ਸਮੇਂ ਕਈ ਵਾਰ ਜ਼ਮੀਨ ਉੱਤੇ ਮੱਥਾ ਟੇਕਿਆ ਹੈ, ਪਰ ਤੁਸੀਂ ਇੱਕ ਵਾਰੀ ਵੀ ਨਹੀਂ ਝੁਕੇ। ਕੀ ਤੁਹਾਡੇ ਮਨ ਵਿੱਚ ਖੁਦਾ ਦਾ ਕੋਈ ਡਰ ਨਹੀਂ। ਤਾਂ ਗੁਰੂ ਜੀ ਕਾਜੀ ਨੂੰ ਕਹਿਣ ਲੱਗੇ, ਤੁਸੀਂ ਮੈਨੂੰ ਪਹਿਲਾਂ ਇਹ ਦੱਸੋ, ਮੈਂ ਨਮਾਜ਼ ਕਿਸ ਦੇ ਨਾਲ ਪੜ੍ਹਦਾ, ਕਿਉਂਕਿ ਨਮਾਜ਼ ਪੜ੍ਹਦੇ ਸਮੇਂ ਤੁਹਾਡੇ ਸਰੀਰ ਤਾਂ ਮਸੀਤ ਵਿੱਚ ਸਨ, ਪਰ ਤੁਹਾਡੇ ਮਨ ਕਿਤੇ ਹੋਰ ਭਟਕ ਰਹੇ ਸਨ। ਜਦੋਂ ਨਵਾਬ ਖਾਂ ਜੀ ਨਮਾਜ਼ ਪੜ੍ਹ ਰਹੇ ਸਨ ਤਾਂ ਉਹਨਾਂ ਦਾ ਮਨ ਉਸ ਵੇਲੇ ਕੰਧਾਰ ਪਹੁੰਚਿਆ ਹੋਇਆ ਸੀ ਤੇ ਉਹ ਘੋੜੇ ਖਰੀਦਣ ਦੇ ਬਾਰੇ ਸੋਚ ਰਹੇ ਸਨ। ਗੁਰੂ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਕਾਜੀ ਨੇ ਗੁਰੂ ਜੀ ਨੂੰ ਕਿਹਾ, ਤੁਸੀਂ ਝੂਠ ਬੋਲ ਰਹੇ ਹੋ। ਪਰ ਕਾਜੀ ਦੀ ਇਹ ਗੱਲ ਸੁਣ ਕੇ ਨਵਾਬ ਖਾਂ ਕਹਿਣ ਲੱਗਾ, ਨਾਨਕ ਜੀ ਤਾਂ ਬਿਲਕੁਲ ਠੀਕ ਕਹਿ ਰਹੇ ਹਨ, ਕਿਉਂਕਿ ਨਮਾਜ਼ ਪੜ੍ਹਦੇ ਸਮੇਂ ਮੇਰਾ ਮਨ ਕੰਧਾਰ ਹੀ ਪਹੁੰਚਿਆ ਹੋਇਆ ਸੀ। ਨਵਾਬ ਖਾਂ ਦੇ ਮੂੰਹੋਂ ਇਹ ਗੱਲ ਸੁਣ ਕੇ ਕਾਜੀ ਕਹਿਣ ਲੱਗਾ, ਜੇਕਰ ਤੁਹਾਡਾ ਮਨ ਕੰਧਾਰ ਪਹੁੰਚਿਆ ਹੋਇਆ ਸੀ ਤਾਂ ਇਹਨਾਂ ਨੇ ਮੇਰੇ ਨਾਲ ਨਮਾਜ਼ ਕਿਉਂ ਨਹੀਂ ਪੜ੍ਹੀ? ਤਾਂ ਗੁਰੂ ਜੀ ਕਾਜੀ ਨੂੰ ਕਹਿਣ ਲੱਗੇ ਕਿ ਕਾਜੀ ਜੀ, ਝੂਠ ਨਾ ਬੋਲੋ। ਜਦੋਂ ਤੁਸੀਂ ਨਮਾਜ਼ ਪੜ੍ਹ ਰਹੇ ਸੀ ਤਾਂ ਤੁਹਾਡਾ ਮਨ ਆਪਣੇ ਘਰ ਪਹੁੰਚਿਆ ਹੋਇਆ ਸੀ, ਕਿਉਂਕਿ ਤੁਹਾਡੇ ਘਰ ਵਿੱਚ ਇੱਕ ਵਛੇਰੀ ਨੇ ਵਛੇਰਾ ਦਿੱਤਾ ਹੋਇਆ ਹੈ ਤੇ ਉਸ ਦੇ ਨੇੜੇ ਇੱਕ ਟੋਇਆ ਹੈ, ਤੇ ਤੁਹਾਡੇ ਮਨ ਵਿੱਚ ਚੱਲ ਰਿਹਾ ਸੀ ਕਿ ਵਛੇਰਾ ਕਿਤੇ ਟੋਏ ਵਿੱਚ ਨਾ ਡਿੱਗ ਪਵੇ। ਗੁਰੂ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਨਵਾਬ ਬੜਾ ਖੁਸ਼ ਹੋਇਆ ਤੇ ਕਹਿਣ ਲੱਗਾ, ਕਾਜੀ ਸਾਹਿਬ, ਝੂਠ ਨਾ ਬੋਲੋ, ਜਿਵੇਂ ਤੁਹਾਡੇ ਨਾਲ ਬੀਤੀ ਹੈ ਉਵੇਂ ਹੀ ਬਿਆਨ ਕਰੋ। ਤਾਂ ਕਾਜੀ ਨਵਾਬ ਖਾਨ ਨੂੰ ਕਹਿਣ ਲੱਗਾ ਕਿ ਨਾਨਕ ਜੀ ਸੱਚ ਹੀ ਕਹਿ ਰਹੇ ਹਨ, ਕਿਉਂਕਿ ਮੇਰੇ ਘਰ ਇੱਕ ਵਛੇਰੀ ਨੇ ਵਛੇਰਾ ਦਿੱਤਾ ਹੋਇਆ ਹੈ ਤੇ ਮੈਂ ਇਹ ਸੋਚ ਰਿਹਾ ਸੀ ਕਿ ਕਿਤੇ ਉਹ ਵਛੇਰਾ ਟੋਏ ਵਿੱਚ ਨਾ ਡਿੱਗ ਪਵੇ। ਗੁਰੂ ਜੀ ਦਾ ਇਹ ਕੌਤਕ ਦੇਖ ਕੇ ਨਵਾਬ ਨੇ ਗੁਰੂ ਜੀ ਦੇ ਸਾਹਮਣੇ ਹੱਥ ਜੋੜ ਦਿੱਤੇ ਤੇ ਕਿਹਾ, ਹੇ ਪੀਰਾਂ ਦੇ ਪੀਰ, ਮੈਂ ਨਹੀਂ ਸੀ ਜਾਣਦਾ ਕਿ ਤੁਸੀਂ ਖੁਦਾ ਦੇ ਰੂਪ ਹੋ ਤੇ ਪੂਰਨ ਅੰਤਰਯਾਮੀ ਹੋ। ਮੇਰੇ ਕੋਲੋਂ ਜਿਹੜੀ ਗਲਤੀ ਹੋਈ ਹੈ ਉਹਨੂੰ ਕਿਰਪਾ ਕਰਕੇ ਮਾਫ ਕਰ ਦਿਓ ਤੇ ਨਾਲ ਹੀ ਮੈਨੂੰ ਇਹ ਵੀ ਦੱਸ ਦਿਓ ਕਿ ਜਿਹੜੇ ਤੁਹਾਡੇ ਸੱਤ ਸੌ ਸੱਠ ਬਕਾਇਆ ਹੈ ਉਸ ਦਾ ਮੈਂ ਕੀ ਕਰਾਂ। ਤਾਂ ਗੁਰੂ ਜੀ ਨੇ ਕਿਹਾ, ਨਵਾਬ ਜੀ, ਮੈਂ ਤੁਹਾਨੂੰ ਭੁੱਖੇ ਸਾਧੂਆਂ ਨੂੰ ਭੋਜਨ ਛਕਾਉਣ ਲਈ ਕਿਹਾ ਸੀ, ਪਰ ਬਾਕੀ ਤੁਹਾਡੀ ਮਰਜ਼ੀ ਹੈ, ਜਿਵੇਂ ਤੁਹਾਨੂੰ ਚੰਗਾ ਲੱਗਦਾ ਹੈ ਤੁਸੀਂ ਉਵੇਂ ਹੀ ਕਰੋ।
ਤਾਂ ਨਵਾਬ ਖਾਂ ਗੁਰੂ ਜੀ ਨੂੰ ਕਹਿਣ ਲੱਗੇ, ਜੇਕਰ ਤੁਹਾਡੀ ਆਗਿਆ ਹੋਵੇ ਤਾਂ ਮੈਂ ਅੱਧੇ ਪੈਸੇ ਮੂਲ ਚੰਦ ਜੀ ਨੂੰ ਦੇ ਦਿੰਦਾ ਹਾਂ ਤੇ ਅੱਧੇ ਪੈਸਿਆਂ ਦਾ ਭੁੱਖੇ ਸਾਧੂਆਂ ਨੂੰ ਭੋਜਨ ਛਕਾ ਦਿੰਦਾ ਹਾਂ। ਤਾਂ ਗੁਰੂ ਜੀ ਨੇ ਨਵਾਬ ਨੂੰ ਕਿਹਾ, ਜਿਵੇਂ ਤੁਹਾਡੇ ਮਨ ਵਿੱਚ ਆਉਂਦੀ ਹੈ ਤੁਸੀਂ ਉਵੇਂ ਹੀ ਕਰੋ, ਮੈਂ ਤੁਹਾਡੀ ਇਸ ਗੱਲ ਨਾਲ ਵੀ ਸਹਿਮਤ ਹਾਂ। ਤੇ ਇਹ ਗੱਲ ਕਹਿ ਕੇ ਗੁਰੂ ਜੀ ਮਸੀਤ ਵਿੱਚੋਂ ਬਾਹਰ ਆ ਗਏ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਸਾਖੀ ਨੂੰ ਲਾਈਕ ਕਰਨਾ, ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ, ਕਮੈਂਟ ਵਿੱਚ ਧੰਨ ਗੁਰੂ ਨਾਨਕ ਲਿਖਣਾ। ਵਾਹਿਗੁਰੂ ਜੀ ਆਪ ਸਭਨਾਂ ਸਾਧ ਸੰਗਤਾਂ ਜੀ ਦੀਆਂ ਸਾਰੀਆਂ ਮੁਰਾਦਾਂ ਪੂਰੀਆਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।